ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਆਨਲਾਈਨ ਕਲਾਸ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਪਿਆਰੇ ਬੱਚਿਓ, ਅੱਜ ਆਪਾਂ
ਪੰਜਵੀਂ ਜਮਾਤ ਦੇ ਗਣਿਤ ਵਿਸ਼ੇ ਦੇ ਪੰਨਾ ਨੰਬਰ 5 ਉੱਪਰ ਦਿੱਤੇ 10ਵੇਂ ਸਵਾਲ ਨੂੰ ਹੱਲ ਕਰਾਂਗੇ।
ਨਿਕਟੀਕਰਨ ਲਗਭਗ ਨੇੜੇ ਦੀ ਸੰਖਿਆ। ਰੋਜ਼ਾਨਾ ਜ਼ਿੰਦਗੀ ਵਿੱਚ ਕਈ ਵਾਰ ਅਸੀਂ ਪੂਰੀ ਸੰਖਿਆ, ਕੀਮਤ, ਭਾਰ ਜਾਂ ਲਾਗਤ ਆਦਿ ਨਾ ਦੱਸ ਕੇ ਅੰਦਾਜ਼ਾ ਹੀ ਲਗਾਉਂਦੇ ਹਾਂ, ਕਿਉਂਕਿ ਪੂਰਾ ਪੂਰਾ ਮਾਪ ਤੋਲ ਕਰਨ ਲਈ ਸਾਨੂੰ ਵੱਖ-ਵੱਖ ਸਾਧਨਾਂ ਦੀ ਲੋੜ ਹੁੰਦੀ ਹੈ, ਜੋ ਕਿ ਸਾਡੇ ਕੋਲ ਉਸ ਸਮੇਂ ਮੌਜੂਦ ਨਹੀਂ ਹੁੰਦੇ। ਸਾਡਾ ਲਗਾਇਆ ਅੰਦਾਜ਼ਾ ਠੀਕ ਦੇ ਲਗਭਗ ਨੇੜੇ ਤੇੜੇ ਹੀ ਹੁੰਦਾ ਹੈ। ਇਸ ਤਰ੍ਹਾਂ ਕਿਸੇ ਸੰਖਿਆ ਦਾ ਵੀ ਅੰਦਾਜ਼ਾ ਲਗਾ ਸਕਦੇ ਹਾਂ ਅਤੇ ਇਸ ਅੰਦਾਜ਼ਾ ਲਗਾਉਣ ਨੂੰ ਨਿਕਟੀਕਰਨ ਕਹਿੰਦੇ ਹਨ।
ਇਹਨਾਂ ਵਿੱਚ ਪਿਆਰੇ ਬੱਚਿਓ ਆਪਾਂ ਪਹਿਲਾ ਸਵਾਲ ਹੈ 96, ਜਿਸ ਨੂੰ ਨੇੜਲੀ ਦਿਹਾਈ ਅਤੇ ਨੇੜਲੇ ਸੈਂਕੜੇ ਦੇ ਵਿੱਚ ਆਪਾਂ ਇਹਨਾਂ ਦਾ ਨਿਕਟੀਕਰਨ ਕਰਨਾ ਹੈ। ਤਾਂ ਸਭ ਤੋਂ ਪਹਿਲਾਂ ਪਿਆਰੇ ਬੱਚਿਓ ਅਸੀਂ ਇੱਕ 90 ਤੋਂ ਲੈ ਕੇ 100 ਤੱਕ ਜਿਹੜੀ ਨੇੜਲੀ ਦਿਹਾਈ ਹੈ, ਪਿਆਰੇ ਬੱਚਿਓ ਦਿਹਾਈ ਮਤਲਬ ਕਿ 9 ਦਹਾਈਆਂ ਤੇ 6 ਇਕਾਈਆਂ ਨੇ, ਇਸ ਦੇ ਵਿੱਚ ਇਹ 90 ਜਾਂ 10 ਦਹਾਈਆਂ ਦੇ ਵਿੱਚ ਇਹ ਸੰਖਿਆ ਨੇ ਆਉਣਾ ਹੈ, ਜਾਂ 9 ਦਹਾਈਆਂ ਦੇ ਵਿੱਚ ਜਾਂ 10 ਦਹਾਈਆਂ ਦੇ ਵਿੱਚ। ਤਾਂ ਅਸੀਂ ਦੇਖਣਾ ਹੈ ਕਿ ਇਹ ਸੰਖਿਆ 90 ਦੇ ਜ਼ਿਆਦਾ ਨੇੜੇ ਆਏਗੀ ਜਾਂ 100 ਦੇ ਜ਼ਿਆਦਾ ਨੇੜੇ ਆਵੇਗੀ। ਅਸੀਂ ਦੇਖ ਲੈਂਦੇ ਹਾਂ 90 ਤੋਂ 95 ਦੇ ਵਿੱਚ ਸੰਖਿਆ ਆਵੇਗੀ ਤਾਂ ਇਹ ਸੰਖਿਆ 90 ਦੇ ਨੇੜੇ ਹੈ। ਅਗਰ 95 ਤੋਂ 100 ਦੇ ਵਿਚਕਾਰ ਆਏਗੀ ਤਾਂ ਇਹ ਸੰਖਿਆ 100 ਦੇ ਨੇੜੇ ਹੈ। ਤਾਂ ਅਸੀਂ ਦੇਖਿਆ 96 96 ਪਿਆਰੇ ਬੱਚਿਓ 95 96, ਉਸ ਤੋਂ 95 ਤੋਂ ਬਾਅਦ 96 ਆਉਂਦਾ ਹੈ, ਭਾਵ ਇਹ 95 ਤੋਂ ਅੱਗੇ ਅਤੇ 100 ਦੇ ਨੇੜੇ ਸੰਖਿਆ ਹੈ, ਤਾਂ ਇਸ ਲਈ ਇਸ ਦੀ ਨੇੜਲੀ ਦਿਹਾਈ ਹੋਵੇਗੀ 100। ਇਸੇ ਤਰ੍ਹਾਂ ਅਸੀਂ ਨੇੜਲਾ ਸੈਂਕੜਾ ਦੇਖਾਂਗੇ। ਨੇੜਲਾ ਸੈਂਕੜੇ ਦੇ ਲਈ ਪਿਆਰੇ ਬੱਚਿਓ ਅਸੀਂ ਜਿਹੜਾ ਸਾਡਾ ਸੈਂਕੜਾ ਹੈ ਇਹ 0 ਤੋਂ ਸ਼ੁਰੂ ਹੋ ਕੇ 100 ਤੱਕ ਜਾਏਗਾ। ਜਿਹੜੀ ਸਾਡੀ ਸੰਖਿਆ ਹੈ 96, ਇਹਨੂੰ ਚੈੱਕ ਕਰਨਾ ਹੈ ਕਿ 0 ਤੋਂ 50 ਦੇ ਵਿਚਕਾਰ ਆਵੇਗੀ ਜਾਂ 50 ਤੋਂ 100 ਦੇ ਵਿਚਕਾਰ ਆਵੇਗੀ। ਪਿਆਰੇ ਬੱਚਿਓ ਜਿਹੜੀ 96 ਹੈ ਇਹ 50 ਤੋਂ ਅੱਗੇ ਆਵੇਗੀ, 50, ਇੱਥੇ ਆਵੇਗਾ 60, 70, 80, 90। 90 ਤੇ 100 ਦੇ ਵਿਚਕਾਰ ਸਾਡੀ ਸੰਖਿਆ ਆਵੇਗੀ 96। 96 100 ਦੇ ਬਹੁਤ ਨੇੜੇ ਹੈ, ਤਾਂ ਨੇੜਲਾ ਸੈਂਕੜਾ ਸਾਡਾ ਹੋਵੇਗਾ 100।
ਤੇ ਇਸੇ ਤਰ੍ਹਾਂ ਸਾਡਾ ਬੀ ਸਵਾਲ ਹੈ 209। 209 ਨੂੰ ਅਸੀਂ ਨੇੜਲੀ ਦਹਾਈ ਜਾਂ ਨੇੜਲੇ ਸੈਂਕੜੇ ਦੇ ਵਿੱਚ ਨਿਕਟੀਕਰਨ ਕਰਨਾ ਹੈ। ਤਾਂ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਸਾਨੂੰ ਦੇਖਣਾ ਪਏਗਾ ਕਿ ਨੇੜਲੀ ਦਹਾਈ, ਦਹਾਈ ਭਾਵ ਇਹ ਸੰਖਿਆ ਸਾਡੀ 200 ਤੋਂ ਲੈ ਕੇ 210 ਦੇ ਵਿਚਕਾਰ ਆਵੇਗੀ ਤੇ 200 ਤੋਂ ਲੈ ਕੇ 210 ਦੇ ਵਿਚਕਾਰ ਆਵੇਗੀ। ਤੇ ਹੁਣ ਅਸੀਂ ਚੈੱਕ ਕਰਨਾ ਹੈ ਕਿ ਇਹ ਸੰਖਿਆ 200 ਤੋਂ 205 ਦੇ ਵਿਚਕਾਰ ਆਵੇਗੀ ਜਾਂ 205 ਤੋਂ ਲੈ ਕੇ 210 ਦੇ ਵਿਚਕਾਰ ਆਵੇਗੀ। ਤਾਂ ਅਸੀਂ ਚੈੱਕ ਕੀਤਾ, 209 210 ਵਾਲੇ ਬਿਲਕੁਲ ਨਾਲ ਆਏਗੀ, ਕਿਉਂਕਿ 206, 205, 206, 207, 208, 209, ਜਿਹੜੀ ਕਿ 205 ਤੋਂ ਅੱਗੇ ਹੈ ਤੇ 210 ਦੇ ਬਿਲਕੁਲ ਨਜ਼ਦੀਕ ਹੈ, ਤਾਂ ਇਸ ਦਾ ਨਿਕਟੀਕਰਨ ਨੇੜਲੀ ਦਹਾਈ ਦੇ ਵਿੱਚ ਹੋਏਗਾ 210। ਤੇ ਹੁਣ ਅਸੀਂ ਦੇਖਣਾ ਹੈ ਨੇੜਲਾ ਸੈਂਕੜਾ। ਸੈਂਕੜੇ ਦੇ ਲਈ ਪਿਆਰੇ ਬੱਚੋ, ਸਾਨੂੰ ਦੇਖਣਾ ਪਏਗਾ ਕਿ ਇਸ ਕਿਸ ਸੈਂਕੜੇ ਦੇ ਵਿੱਚ ਸੰਖਿਆ ਆਉਂਦੀ ਹੈ। ਇਹ ਸੰਖਿਆ 200 ਤੋਂ 300 ਦੇ ਵਿਚਾਲੇ ਆਉਂਦੀ ਹੈ, 200 ਤੇ 300। ਤੇ ਹੁਣ ਅਸੀਂ ਚੈੱਕ ਕਰਨਾ ਹੈ ਕਿ ਸੰਖਿਆ 200 ਤੋਂ 250 ਦੇ ਵਿਚਕਾਰ ਆਏਗੀ ਜਾਂ 250 ਤੋਂ 300 ਦੇ ਵਿਚਕਾਰ ਆਏਗੀ। ਤਾਂ ਅਸੀਂ ਚੈੱਕ ਕੀਤਾ 200, 210, ਸਾਡੀ ਸੰਖਿਆ ਹੈ 209, 210 ਤੋਂ ਥੋੜ੍ਹੀ ਜਿਹੀ ਪਿੱਛੇ ਰਹੇਗੀ 209, 200 ਦੇ ਬਿਲਕੁਲ ਨਜ਼ਦੀਕ, ਇਸ ਲਈ ਇਸ ਦਾ ਨੇੜਲਾ ਸੈਂਕੜਾ ਹੋਏਗਾ 200। ਤੇ ਇਸੇ ਤਰ੍ਹਾਂ ਅਸੀਂ ਦੇਖਦੇ ਹਾਂ ਸਾਡਾ ਸੀ ਸਵਾਲ 652। 652 ਦੇ ਲਈ ਸਭ ਤੋਂ ਪਹਿਲਾਂ ਅਸੀਂ ਨੇੜਲੀ ਦਹਾਈ ਦੇ ਵਿੱਚ ਨਿਕਟੀਕਰਨ ਕਰਨਾ ਹੈ। ਨੇੜਲੀ ਦਹਾਈ ਦੇ ਵਿੱਚ ਨਿਕਟੀਕਰਨ ਲਈ ਸਾਨੂੰ ਦੇਖਣਾ ਪਏਗਾ ਇਹ 650 ਤੋਂ 660 ਦੇ ਵਿਚਕਾਰ ਆਏਗੀ। ਤਾਂ ਅਸੀਂ ਸਭ ਤੋਂ ਪਹਿਲਾਂ ਦੇਖਾਂਗੇ ਕਿ ਇਹ ਸੰਖਿਆ 650 ਤੋਂ 655 ਦੇ ਵਿਚਕਾਰ ਆਏਗੀ ਜਾਂ 655 ਤੋਂ 660 ਦੇ ਵਿਚਕਾਰ। 51, 52, ਸਾਡੀ ਸੰਖਿਆ 650 ਦੇ ਬਿਲਕੁਲ ਨਜ਼ਦੀਕ ਆ ਰਹੀ ਹੈ, 655 ਤੋਂ ਘੱਟ ਹੈ, ਇਸ ਲਈ ਇਸ ਦੀ ਨੇੜਲੀ ਦਹਾਈ ਹੋਏਗੀ 650। ਇਸੇ ਤਰ੍ਹਾਂ ਅਸੀਂ ਦੇਖਾਂਗੇ ਨੇੜਲਾ ਸੈਂਕੜਾ। ਸੈਂਕੜੇ ਲਈ ਇਹ ਸਾਡੀ ਸੰਖਿਆ ਆਏਗੀ 600 ਅਤੇ 700 ਦੇ ਵਿਚਕਾਰ। ਤਾਂ ਇਹ ਸੰਖਿਆ 600 ਅਤੇ 700 ਦੇ ਸੈਂਕੜੇ ਦੇ ਵਿਚਕਾਰ ਆ ਰਹੀ ਹੈ। ਅਸੀਂ ਇਹ ਦੇਖਣਾ ਹੈ ਕਿ 650 ਤੇ 600 ਦੇ ਵਿਚਕਾਰ ਆਏਗੀ ਜਾਂ 650 ਤੋਂ 700 ਦੇ ਵਿਚਕਾਰ ਆਏਗੀ। ਤਾਂ ਅਸੀਂ ਦੇਖਿਆ ਕਿ ਇਹ ਸੰਖਿਆ 650 ਤੋਂ ਥੋੜ੍ਹੀ ਜਿਹੀ ਅੱਗੇ ਆਉਂਦੀ ਹੈ, ਕਿਉਂਕਿ 650 ਤੋਂ ਅੱਗੇ ਆਏਗਾ 60, 70, 80, 90, 700। 652 650 ਤੋਂ ਵੱਡੀ ਹੈ, ਇਸ ਕਰਕੇ ਇਸ ਦਾ ਨਿਕਟੀਕਰਨ ਨੇੜਲੇ ਸੈਂਕੜੇ ਦੇ ਵਿੱਚ ਹੋਏਗਾ 700। ਤੇ ਹੁਣ ਸਾਡਾ ਅਗਲਾ ਸਵਾਲ ਹੈ ਡੀ ਸਵਾਲ 787। 787 ਦੇ ਲਈ ਅਸੀਂ ਫਿਰ ਦੇਖਦੇ ਹਾਂ ਕਿ ਇਹਦੀ ਜਿਹੜੀ ਦਹਾਈ ਵਾਲੀ ਲਾਈਨ ਹੈ 80 7 87, 80 ਤੋਂ 90, 780 ਤੋਂ 790 ਦੇ ਵਿਚਕਾਰ ਇਹ ਸੰਖਿਆ ਆਉਂਦੀ ਹੈ। ਅਸੀਂ ਦੇਖਣਾ ਹੈ ਕਿ 780 ਤੋਂ 785 ਵਿਚਕਾਰ ਆਏਗੀ ਜਾਂ 785 ਤੋਂ 790 ਦੇ ਵਿਚਕਾਰ ਆਏਗੀ। 785, 86, 87।
87 785 ਤੋਂ ਅੱਗੇ ਤੇ 790 ਦੇ ਪਿੱਛੇ ਆ ਰਹੀ ਹੈ, ਇਸ ਲਈ ਇਸ ਦੀ ਨੇੜਲੀ ਦਿਹਾਈ ਹੋਏਗੀ 790। ਇਸੇ ਤਰ੍ਹਾਂ ਅਸੀਂ ਇਸ ਦਾ ਦੇਖਾਂਗੇ ਨੇੜਲਾ ਸੈਂਕੜਾ। ਸੈਂਕੜਾ ਇਹ ਹੈ ਪਿਆਰੇ ਬੱਚਿਓ, 700 ਤੋਂ ਲੈ ਕੇ 800 ਵਾਲੀ ਲਾਈਨ। ਤਾਂ ਹੁਣ ਅਸੀਂ ਦੇਖਣਾ ਹੈ 87 ਕਿੱਥੇ ਆਏਗਾ, 700 ਤੋਂ 750 ਦੇ ਵਿਚਕਾਰ ਆਏਗਾ ਜਾਂ 750 ਤੋਂ 800 ਦੇ ਵਿਚਕਾਰ। ਜੇਕਰ 700 ਤੋਂ 750 ਦੇ ਵਿਚਕਾਰ ਆਉਂਦਾ ਹੈ ਤਾਂ ਅਸੀਂ 700, ਜੇ 750 ਤੋਂ 800 ਦੇ ਵਿਚਕਾਰ ਆਉਂਦਾ ਹੈ ਤਾਂ ਸਾਡਾ ਨੇੜਲਾ ਸੈਂਕੜਾ ਹੋਏਗਾ 800। ਤਾਂ 787 ਸਾਡਾ ਆਏਗਾ ਇੱਥੇ ਕਿਵੇਂ? 60, 770, 780, 790। 90 ਤੋਂ ਥੋੜ੍ਹੀ ਜਿਹੀ ਘੱਟ ਹੈ ਸੰਖਿਆ, ਸਾਡੀ ਸੰਖਿਆ 787, ਤਾਂ ਇਸ ਦਾ ਨੇੜਲਾ ਸੈਂਕੜਾ ਹੋਏਗਾ 800। ਸਾਡਾ ਲਾਸਟ ਸਵਾਲ ਹੈ ਈ ਸਵਾਲ 975। 975 ਸਾਡੀ ਸਭ ਤੋਂ ਪਹਿਲਾਂ ਹੈ ਨੇੜਲੀ ਦਹਾਈ। ਦਹਾਈ ਦੇ ਲਈ ਇਹ ਆਏਗਾ 970 ਤੋਂ 980 ਦੇ ਵਿਚਕਾਰ ਤੇ 75 ਬਿਲਕੁਲ ਸੈਂਟਰ ਵਾਲੀ, ਮਿਡਲ ਵਾਲੀ ਸੰਖਿਆ ਹੈ 975। ਤਾਂ 975 ਬਿਲਕੁਲ ਵਿਚਕਾਰ ਆ ਗਿਆ, ਅੱਧ ਵਿੱਚ ਆ ਗਈ ਹੈ ਸੰਖਿਆ। ਤਾਂ ਅਸੀਂ ਇਸ ਨੂੰ ਅਗਲੀ ਸੰਖਿਆ 980 ਵੱਲ ਲੈ ਕੇ ਜਾਵਾਂਗੇ, ਤਾਂ ਇਸ ਦੀ ਨੇੜਲੀ ਦਹਾਈ ਹੋਏਗੀ 980। ਇਸੇ ਤਰ੍ਹਾਂ ਨੇੜਲਾ ਸੈਂਕੜਾ, ਸੈਂਕੜੇ ਦੇ ਲਈ ਇਹ ਆਏਗਾ 900 ਤੋਂ ਲੈ ਕੇ 1000 ਦੀ ਸੰਖਿਆ ਦੇ ਵਿਚਕਾਰ। ਹੁਣ ਦੇਖਾਂਗੇ ਕਿ ਇਹ ਸੰਖਿਆ 900 ਤੋਂ 950 ਦੇ ਵਿਚਕਾਰ ਆਉਂਦੀ ਹੈ ਜਾਂ 950 ਤੋਂ 1000 ਦੇ ਵਿਚਕਾਰ ਆਉਂਦੀ ਹੈ। 950, 960, 970, 980, ਇਹ ਸੰਖਿਆ ਇਹਨਾਂ ਦੋਵਾਂ ਦੇ ਵਿਚਕਾਰ ਆਏਗੀ 975। ਤਾਂ ਇਹ 1000 ਦੇ ਬਿਲਕੁਲ ਨੇੜੇ ਹੈ, ਤਾਂ ਇਸ ਦਾ ਨੇੜਲਾ ਸੈਂਕੜਾ ਹੋਏਗਾ 1000। ਬਹੁਤ ਬਹੁਤ ਧੰਨਵਾਦ ਪਿਆਰੇ ਬੱਚਿਓ। ਉਮੀਦ ਕਰਦਾ ਹਾਂ ਇਸ ਵੀਡੀਓ ਵਿਚਲੇ ਸਵਾਲ ਵੀ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਏ ਹੋਣਗੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।